ਚਲੋ ਓ ਯਾਰ। ਚਲੋ ਚਲੋ, ਲਈ ਚਲੋ ਅੱਗੇ ਨੂੰ।
ਵਿੱਚ ਆ ਕੇ ਕਾਫੀ ਇਹਨਾਂ ਨੇ ਇੱਕ ਪਬਲਿਕ ਆਰਡਰ ਨੂੰ ਡਿਸਰਪਟ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਫ਼ਰੀਦਕੋਟ ਪੁਲਿਸ ਨੇ ਉਹਨੂੰ ਬਹੁਤ ਸੀਰੀਅਸਲੀ ਲੈਂਦੇ ਹੋਏ, keeping in view our zero tolerance policy against crime as per the directions of our honourable C M ਸਾਹਿਬ ਔਰ ਸਾਡੇ ਡੀਜੀਪੀ ਸਾਹਿਬ, ਉਹਨਾਂ ਦੀ ਜੇ- ਸਾਨੂੰ ਜਿਹੜੀ ਹਦਾਇਤਾਂ ਹੈਗੀਆਂ, ਤੇ ਉਹਦੇ ਹਿਸਾਬ ਨਾਲ ਹੀ ਅਸੀਂ ਕੰਮ ਕਰਦੇ ਹੋਏ ਇਮੀਡੀਏਟਲੀ ਸਾਡੀ ਸਾਰੀਆਂ ਟੀਮਾਂ ਮੌਕੇ ਤੇ ਪਹੁੰਚੀ। ਐਂਡ ਇਹਦੇ ਵਿੱਚ led by our S P D Jasmeet ji and D S P Faridkot ਅ, ਸ਼ਮਸ਼ੇਰ ਜੀ, ਸਾਡੀ ਸਾਰੇ ਹੀ ਜਿਹੜੇ ਵਿੰਗਸ ਹੈਗੇ, ਉਹਨਾਂ ਨੇ ਬਿਲਕੁਲ ਸਿਨਰਜਿਸਟਿਕਲੀ ਕੰਮ ਕੀਤਾ, ਜਿਹਦੇ ਵਿੱਚ ਸੀਆਈਏ ਫਰੀਦਕੋਟ, ਸੀਆਈਏ ਜੈਤੋ, ਸਾਡੇ ਟੈਕਨੀਕਲ ਵਿੰਗ, ਸਾਡੀ special branch, narcotic cell, S H O ਸਦਰ ਫਰੀਦਕੋਟ, ਸਾਰੇ ਹੀ ਬੰਦੇ ਸੈਲਫ ਮੋਟੀਵੇਟ ਹੋ ਕੇ ਉੱਥੇ ਮੌਕੇ ਤੇ ਪਹੁੰਚੇ। ਤੇ ਨਾ ਹੀ ਉਹਨਾਂ ਨੇ ਸਿਚੁਏਸ਼ਨ ਨੂੰ ਉਸ ਵੇਲੇ ਕੰਟਰੋਲ ਕੀਤਾ, ਬਲਕਿ over the period of next three days we raided various districts, ਜਿਹਦੇ ਵਿੱਚ ਮੁਕਤਸਰ, ਮੋਗਾ, ਫਿਰੋਜ਼ਪੁਰ, ਇੱਥੇ ਲੋਕਲ ਫਰੀਦਕੋਟ ਤੇ ਸਾਡੀਆਂ ਰੇਡਾਂ ਚੱਲਦੀ ਪਈ ਸੀ, ਬਟਾਲੇ ਤੱਕ ਅਸੀਂ ਗਏ ਹਾਂ। ਔਰ ਬੈਕ ਟੂ ਬੈਕ ਇਹਦੇ ਗਾਂਹ ਤੋਂ ਗਾਂਹ ਅਸੀਂ ਬੰਦੇ ਆਈਡੈਂਟੀਫਾਈ ਕੀਤੇ, ਇਹਨਾਂ ਦੀ ਬੈਕਵਰਡ ਲਿੰਕੇਜਸ ਅਸੀਂ ਜੋੜੀਆਂ। ਉਹਦੇ ਵਿੱਚ we have been able to nab six people, ਜਿਹੜੇ ਇਹਦੇ ਵਿੱਚ ਇਨਕਲੂਡਿੰਗ ਦਾ ਪਰਸਨ ਜਿਹਦੇ ਉੱਤੇ ਇਹ ਐਲੀਗੇਸ਼ਨਸ ਨੇ ਕਿ ਉਹਨੇ ਫਾਇਰ ਕੀਤਾ ਸੀ, ਉਹਨੂੰ ਵੀ ਅਸੀਂ ਫੜਨ 'ਚ ਕਾਮਯਾਬ ਹੋ ਗਏ ਨੇ। ਸੋ ਇਹਦੇ ਵਿੱਚ F I R number one forty-six dated fourteen nine twenty-four under sections one hundred nine, three fifty-one subsection three, one ninety-one subsection three, one ninety, one hundred eleven subsection two B B N S, twenty-five Arms Act, four oblique five Explosive Substance Act register ਹੁਆ ਹੈ ਸਦਰ ਫਰੀਦਕੋਟ ਵਿਖੇ। ਸੋ you can see ਕਿ ਅਸੀਂ ਇੱਕ ਬਹੁਤ ਸਟ੍ਰਿੰਜੈਂਟ ਧਾਰਾਵਾਂ ਦੇ ਵਿੱਚ ਅਸੀਂ ਇਹ ਪਰਚਾ ਦਿੱਤਾ ਹੈ। We also wanted to send a very strong message ਕਿ ਅਗਰ ਕੋਈ ਵੀ ਮਾੜਾ ਅਨਸਰ, ਗੁੰਡਾ ਅਨਸਰ ਇਸ ਟਾਈਪ ਦੀ ਕੋਈ ਹਰਕਤ ਕਰਨ ਦੀ ਕੋਸ਼ਿਸ਼ ਕਰੇਗਾ, ਤਾਂ ਅਸੀਂ ਉਹਨੂੰ ਬਹੁਤ ਟਫ ਸੈਕਸ਼ਨ 'ਚ ਜਿਹੜੇ ਕਾਨੂੰਨ ਨੇ ਸਾਨੂੰ ਅਲਾਉ ਕੀਤੇ ਹੈ, ਉਹ 'ਚ ਅਸੀਂ ਬੁੱਕ ਕਰਾਂਗੇ, ਤਾਂ ਤੁਸੀਂ ਅਸੀਂ ਫੜਾਂਗੇ ਤਾਂ ਅਸੀਂ ਤੁਹਾਨੂੰ ਜੇਲ੍ਹ 'ਚ ਭੇਜਾਂਗੇ। ਜਿਹੜੇ ਬੰਦੇ ਅਰੈਸਟ ਹੋਏ ਇਹਦੇ ਵਿੱਚ, ਉਹਨਾਂ ਦੇ ਨਾਂ ਹੈਗੇ ਰੋਬਿਨ ਸਿੰਘ ਉਰਫ ਘੁੱਗਾ, ਸਤਨਾਮ ਸਿੰਘ, ਗੁਰਤੇਜ ਸਿੰਘ, ਸੁੱਖਾ ਸਿੰਘ, ਸੰਦੀਪ ਸਿੰਘ ਔਰ ਕਾਕੂ ਸਿੰਘ। ਜਿਹੜਾ ਇਹ ਰੋਬਿਨ ਸਿੰਘ ਤੇ ਸੁੱਖਾ ਸਿੰਘ ਹੈ, ਇਹਨਾਂ ਦੇ ਉੱਤੇ ਪਹਿਲਾਂ ਵੀ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਤੇ ਇਹਨਾਂ ਤੇ ਪਹਿਲੇ ਵੀ ਪੁਰਾਣੇ ਪਰਚੇ ਹੈਗੇ।
What is the reason
ਕੀ ਰਿਹਾ ਜੀ ਫਾਇਰਿੰਗ ਕਰਨ ਦਾ?
ਇਹਨਾਂ ਦੀ ਪੁਰਾਣੀ ਇੱਕ ਪ੍ਰੀਵੀਅਸ ਐਨਮਿਟੀ ਚੱਲਦੀ ਸੀ ਜੀ, ਦੋ ਗਰੁੱਪਸ ਹੈ। ਇਹ 'ਚ ਜਿਹੜਾ ਦੂਜਾ ਗਰੁੱਪ ਹੈ, ਉਹਦਾ ਵੀ ਅਸੀਂ ਐਂਟੀਸੀਡੈਂਟਸ ਚੈੱਕ ਕਰਦੇ ਪਏ। ਸੋ ਵੀਲ ਟੇਕ
ਟੋਟਲ ਕਿੰਨੇ ਇਸ ਵਿੱਚ ਨਾਮਜ਼ਦ ਕੀਤੇ ਸੀ ਔਰ ਕਿੰਨਿਆਂ ਦੀ ਗ੍ਰਿਫਤਾਰੀ ਬਾਕੀ ਹੈ?
ਜੀ, ਟੋਟਲ ਅਸੀਂ ਛੇ ਬੰਦੇ ਇਹਦੇ ਵਿੱਚ ਅਰੈਸਟ ਕਰ ਚੁੱਕੇ ਨੇ। ਇਨੀਸ਼ੀਅਲੀ ਇਹਦੇ ਵਿੱਚ ਜਿਹੜੇ ਫੈਮਿਲੀ ਨੇ ਲਿਖਵਾਏ ਸੀ ਉੱਨੀ ਪੀਪਲ, ਉਹਨਾਂ ਦੇ ਨਾਮ ਲਿਖਵਾਏ ਹੈ, but we are verifying whether they were actually involved in this. We want ਕਿ ਸਿੰਸ ਇਹ ਇਤਨਾ ਸਟ੍ਰਿੰਜੈਂਟ ਪਰਚਾ ਹੈ, ਇੰਨੀ ਸਖਤ ਧਾਰਾਵਾਂ ਦੇ ਵਿੱਚ ਹੈ, ਤੇ ਅਸੀਂ ਪ੍ਰੋਪਰ ਇਹ 'ਚ ਵੈਰੀਫਿਕੇਸ਼ਨ ਕਰਕੇ ਜਿਨ੍ਹਾਂ ਦਾ ਕਲੀਅਰ ਕੱਟ ਰੋਲ ਸਾਨੂੰ ਸਾਹਮਣੇ ਆਇਆ ਸੀ as per the technical and human int, ਉਹਨਾਂ ਨੂੰ ਅਸੀਂ ਅਰੈਸਟ ਕੀਤਾ ਹੋਇਆ ਹੈ। ਬਾਕੀਆਂ ਦੇ ਮਗਰ ਵੀ ਅਸੀਂ ਹੈਗੇ ਹਾਂ, ਫੜ ਲਾਂਗੇ।
ਮੈਡਮ, ਘਟਨਾ 'ਚ ਜਿਹੜਾ ਵਰਤਿਆ ਗਿਆ ਸੀ ਰਿਵਾਲਵਰ ਜਾਂ ਪਿਸਟਲ ਜੋ ਵੀ ਹੈ, ਉਹ ਬਰਾਮਦ ਕਰ ਲਿਆ ਗਿਆ ਹਥਿਆਰ?
ਉਹਦੇ ਰਿਗਾਰਡਿੰਗ ਸਾਡੇ ਕੋਲ ਲੀਡਸ ਹੈਗੇ ਬਹੁਤ major, and very soon we'll be able to get that as well.
ਉਹਦਾ ਜਿਹੜਾ ਇੰਜਰਡ ਹੋਇਆ ਸੀ, ਉਹਦੀ ਹੁਣ ਕੰਡੀਸ਼ਨ ਕਿਸ ਤਰ੍ਹਾਂ ਹੈ?
ਉਹ ਬਿਲਕੁਲ ਸਟੇਬਲ ਹੈ ਜੀ, he is out of danger.
ਇੱਕ ਬੰਦਾ ਇੰਜਰਡ ਹੋਇਆ ਸੀ?
ਹਾਂਜੀ, ਇੱਕ ਬੰਦੇ ਨੂੰ ਇੰਜਰੀ ਹੋਈ ਸੀ ਉਹਦੇ 'ਚ। ਐਂਡ ਇਹਦੇ ਵਿੱਚ I would want to specially commend my team ਕਿ ਜਿਹੜਾ ਮੌਕੇ ਦਾ ਰਿਸਪੌਂਸ ਸੀ, ਉਹ ਅ, ਇੰਨਾ ਸਵਿਫਟ ਸੀ ਕਿ ਜਾ ਕੇ ਉੱਥੇ ਸਿਚੁਏਸ਼ਨ ਨੂੰ ਹੈਂਡਲ ਅਸੀਂ ਕੀਤਾ ਔਰ ਰਾਤੋਂ ਰਾਤ ਅ, ਅਸੀਂ ਬੰਦੇ ਵੀ ਫੜੇ ਔਰ ਗਾਂਹ ਤੋਂ ਗਾਂਹ ਉਹ ਲੀਡਸ ਵੀ ਅਸੀਂ ਡਿਵੈਲਪ ਕੀਤੀ। So we are working really hard ਕਿ ਅਸੀਂ ਫਰੀਦਕੋਟ ਨੂੰ ਇੱਕ ਕ੍ਰਾਈਮ ਫ੍ਰੀ ਮਾਹੌਲ ਅਸੀਂ ਦੇ ਪਾਈਏ।
ਭਾਈ, ਪਿੱਛੇ ਨੂੰ ਆ ਜਾਓ, ਪਿੱਛੇ ਪਿੱਛੇ ਆ ਜਾਓ।
ਵਿੱਚ ਆ ਕੇ ਕਾਫੀ ਇਹਨਾਂ ਨੇ ਇੱਕ ਪਬਲਿਕ ਆਰਡਰ ਨੂੰ ਡਿਸਰਪਟ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਫਰੀਦਕੋਟ ਪੁਲਿਸ ਨੇ ਉਹਨੂੰ ਬਹੁਤ ਸੀਰੀਅਸਲੀ ਲੈਂਦੇ ਹੋਏ, keeping in view our zero tolerance policy against crime as per the directions of our honourable C M ਸਾਹਿਬ ਔਰ ਸਾਡੇ ਡੀਜੀਪੀ ਸਾਹਿਬ, ਉਹਨਾਂ ਦੀ ਜੇ- ਸਾਨੂੰ ਜਿਹੜੀ ਹਦਾਇਤਾਂ ਹੈਗੀਆਂ, ਤੇ ਉਹਦੇ ਹਿਸਾਬ ਨਾਲ ਹੀ ਅਸੀਂ ਕੰਮ ਕਰਦੇ ਹੋਏ ਇਮੀਡੀਏਟਲੀ ਸਾਡੀ ਸਾਰੀਆਂ ਟੀਮਾਂ ਮੌਕੇ ਤੇ ਪਹੁੰਚੀ। ਐਂਡ ਇਹਦੇ ਵਿੱਚ led by our S P D Jasmeet ji and D S P Faridkot Shamsher ji, ਸਾਡੀ ਸਾਰੇ ਹੀ ਜਿਹੜੇ ਵਿੰਗਸ ਹੈਗੇ, ਉਹਨਾਂ ਨੇ ਬਿਲਕੁਲ ਸਿਨਰਜਿਸਟਿਕਲੀ ਕੰਮ ਕੀਤਾ, ਜਿਹਦੇ ਵਿੱਚ ਸੀਆਈਏ ਫਰੀਦਕੋਟ, ਸੀਆਈਏ ਜੈਤੋ, ਸਾਡੇ ਟੈਕਨੀਕਲ ਵਿੰਗ, ਸਾਡੀ special branch, narcotic cell, S H O ਸਦਰ ਫਰੀਦਕੋਟ, ਸਾਰੇ ਹੀ ਬੰਦੇ ਸੈਲਫ ਮੋਟੀਵੇਟ ਹੋ ਕੇ ਉੱਥੇ ਮੌਕੇ ਤੇ ਪਹੁੰਚੇ ਤੇ ਨਾ ਹੀ ਉਹਨਾਂ ਨੇ ਸਿਚੁਏਸ਼ਨ ਨੂੰ ਉਸ ਵੇਲੇ ਕੰਟਰੋਲ ਕੀਤਾ, ਬਲਕਿ over the period of next three days we raided various districts, ਜਿਹਦੇ ਵਿੱਚ ਮੁਕਤਸਰ, ਮੋਗਾ, ਫਿਰੋਜ਼ਪੁਰ, ਇੱਥੇ ਲੋਕਲ ਫਰੀਦਕੋਟ ਤੇ ਸਾਡੀਆਂ ਰੇਡਾਂ ਚੱਲਦੀ ਪਈ ਸੀ, ਬਟਾਲੇ ਤੱਕ ਅਸੀਂ ਗਏ ਹਾਂ। ਔਰ ਬੈਕ ਟੂ ਬੈਕ ਇਹਦੇ ਗਾਂਹ ਤੋਂ ਗਾਂਹ ਅਸੀਂ ਬੰਦੇ ਆਈਡੈਂਟੀਫਾਈ ਕੀਤੇ, ਇਹਨਾਂ ਦੀ ਬੈਕਵਰਡ ਲਿੰਕੇਜਸ ਅਸੀਂ ਜੋੜੀਆਂ। ਉਹਦੇ ਵਿੱਚ we have been able to nab six people.
ਜਿਹੜੇ ਇਹਦੇ 'ਚ ਇਨਕਲੂਡਿੰਗ ਦਾ ਪਰਸਨ ਜਿਹਦੇ ਉੱਤੇ ਇਹ ਐਲੀਗੇਸ਼ਨਸ ਨੇ ਕਿ ਉਹਨੇ ਫਾਇਰ ਕੀਤਾ ਸੀ, ਉਹਨੂੰ ਵੀ ਅਸੀਂ ਫੜਨ 'ਚ ਕਾਮਯਾਬ ਹੋ ਗਏ ਨੇ। ਸੋ ਇਹਦੇ ਵਿੱਚ F I R number one forty six dated ਚੌਦਾਂ ਨੌ ਚੌਵੀ under sections one hundred nine, three fifty-one subsection three, one ninety-one subsection three, one ninety, one hundred eleven subsection two B B N S, twenty-five Arms Act, four oblique five Explosive Substance Act register ਹੁਆ ਹੈ ਸਦਰ ਫਰੀਦਕੋਟ ਵਿਖੇ। ਸੋ you can see ਕਿ ਅਸੀਂ ਇੱਕ ਬਹੁਤ ਸਟ੍ਰਿੰਜੈਂਟ ਧਾਰਾਵਾਂ ਦੇ ਵਿੱਚ ਅਸੀਂ ਇਹ ਪਰਚਾ ਦਿੱਤਾ ਹੈ। We also wanted to send a very strong message ਕਿ ਅਗਰ ਕੋਈ ਵੀ ਮਾੜਾ ਅਨਸਰ, ਗੁੰਡਾ ਅਨਸਰ ਇਸ ਟਾਈਪ ਦੀ ਕੋਈ ਹਰਕਤ ਕਰਨ ਦੀ ਕੋਸ਼ਿਸ਼ ਕਰੇਗਾ, ਤਾਂ ਅਸੀਂ ਉਹਨੂੰ ਬਹੁਤ ਟਫ ਸੈਕਸ਼ਨ 'ਚ ਜਿਹੜੇ ਕਾਨੂੰਨ ਨੇ ਸਾਨੂੰ ਅਲਾਉ ਕੀਤੇ ਹੈ, ਉਹ 'ਚ ਅਸੀਂ ਬੁੱਕ ਕਰਾਂਗੇ, ਤਾਂ ਤੁਸੀਂ ਅਸੀਂ ਫੜਾਂਗੇ ਤਾਂ ਅਸੀਂ ਤੁਹਾਨੂੰ ਜੇਲ੍ਹ 'ਚ ਭੇਜਾਂਗੇ। ਜਿਹੜੇ ਬੰਦੇ ਅਰੈਸਟ ਹੋਏ ਇਹਦੇ ਵਿੱਚ, ਉਹਨਾਂ ਦੇ ਨਾਂ ਹੈਗੇ ਰੋਬਿਨ ਸਿੰਘ ਉਰਫ ਘੁੱਗਾ, ਸਤਨਾਮ ਸਿੰਘ, ਗੁਰਤੇਜ ਸਿੰਘ, ਸੁੱਖਾ ਸਿੰਘ, ਸੰਦੀਪ ਸਿੰਘ ਔਰ ਕਾਕੂ ਸਿੰਘ। ਜਿਹੜਾ ਇਹ ਰੋਬਿਨ ਸਿੰਘ ਤੇ ਸੁੱਖਾ ਸਿੰਘ ਹੈ, ਇਹਨਾਂ ਦੇ ਉੱਤੇ ਪਹਿਲਾਂ ਵੀ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਤੇ ਇਹਨਾਂ ਤੇ ਪਹਿਲੇ ਵੀ ਪੁਰਾਣੇ ਪਰਚੇ ਹੈਗੇ।
And what is the reason, reason behind of this?
fire ਕਰਨ ਦਾ ਕਾਰਨ ਕੀ ਰਿਹਾ ਜੀ ਫਾਇਰਿੰਗ ਕਰਨ ਦਾ?
ਇਹਨਾਂ ਦੀ ਪੁਰਾਣੀ ਇੱਕ ਪ੍ਰੀਵੀਅਸ ਐਨਮਿਟੀ ਚੱਲਦੀ ਸੀ ਜੀ, ਦੋ ਗਰੁੱਪਸ ਹੈ। ਇਹ 'ਚ ਜਿਹੜਾ ਦੂਜਾ ਗਰੁੱਪ ਹੈ, ਉਹਦਾ ਵੀ ਅਸੀਂ ਐਂਟੀਸੀਡੈਂਟਸ ਚੈੱਕ ਕਰਦੇ ਪਏ, ਸੋ ਵੀਲ ਟੇਕ
ਮੈਡਮ, ਟੋਟਲ ਕਿੰਨੇ ਇਸ ਵਿੱਚ ਨਾਮਜ਼ਦ ਕੀਤੇ ਸੀ ਔਰ ਕਿੰਨਿਆਂ ਦੀ ਗ੍ਰਿਫਤਾਰੀ ਬਾਕੀ ਹੈ?
ਜੀ। ਟੋਟਲ ਅਸੀਂ ਛੇ ਬੰਦੇ ਇਹਦੇ ਵਿੱਚ ਅਰੈਸਟ ਕਰ ਚੁੱਕੇ ਨੇ। ਇਨੀਸ਼ੀਅਲੀ ਇਹਦੇ ਵਿੱਚ ਜਿਹੜੇ ਫੈਮਿਲੀ ਨੇ ਲਿਖਵਾਏ ਸੀ ਨਾਈਨਟੀਨ ਪੀਪਲ, ਉਹਨਾਂ ਦੇ ਨਾਮ ਲਿਖਵਾਏ ਹੈ, but we are verifying whether they were actually involved in this. We want ਕਿ ਸਿੰਸ ਇਹ ਇਤਨਾ ਸਟ੍ਰਿੰਜੈਂਟ ਪਰਚਾ ਹੈ, ਇੰਨੀ ਸਖਤ ਧਾਰਾਵਾਂ ਦੇ ਵਿੱਚ ਹੈ, ਤੇ ਅਸੀਂ ਪ੍ਰੋਪਰ ਇਹ 'ਚ ਵੈਰੀਫਿਕੇਸ਼ਨ ਕਰਕੇ ਜਿਨ੍ਹਾਂ ਦਾ ਕਲੀਅਰ ਕੱਟ ਰੋਲ ਸਾਨੂੰ ਸਾਹਮਣੇ ਆਇਆ ਸੀ as per the technical and human int, ਉਹਨਾਂ ਨੂੰ ਅਸੀਂ ਅਰੈਸਟ ਕੀਤਾ ਹੋਇਆ ਹੈ। ਬਾਕੀਆਂ ਦੇ ਮਗਰ ਵੀ ਅਸੀਂ ਹੈਗੇ ਹਾਂ, ਫੜ ਲਾਂਗੇ।
ਮੈਡਮ, ਘਟਨਾ 'ਚ ਜਿਹੜਾ ਵਰਤਿਆ ਗਿਆ ਸੀ ਰਿਵਾਲਵਰ ਜਾਂ ਪਿਸਟਲ ਜੋ ਵੀ ਹੈ, ਉਹ ਬਰਾਮਦ ਕਰ ਲਿਆ ਗਿਆ ਹਥਿਆਰ?
ਉਹਦੇ ਰਿਗਾਰਡਿੰਗ ਸਾਡੇ ਕੋਲ ਲੀਡਸ ਹੈਗੇ ਬਹੁਤ major, and very soon we'll be able to get that as well.
ਉਹਦਾ ਜਿਹੜਾ ਇੰਜਰਡ ਹੋਇਆ ਸੀ, ਉਹਦੀ ਹੁਣ ਕੰਡੀਸ਼ਨ ਕਿਸ ਤਰ੍ਹਾਂ ਹੈ?
ਉਹ ਬਿਲਕੁਲ ਸਟੇਬਲ ਹੈ ਜੀ, he is out of danger.
ਇੱਕ ਬੰਦਾ ਇੰਜਰਡ ਹੋਇਆ ਸੀ?
ਹਾਂਜੀ, ਇੱਕ ਬੰਦੇ ਨੂੰ ਇੰਜਰੀ ਹੋਈ ਸੀ ਉਹਦੇ 'ਚ। ਐਂਡ ਇਹਦੇ ਵਿੱਚ I would want to specially commend my team ਕਿ ਜਿਹੜਾ ਮੌਕੇ ਦਾ ਰਿਸਪੌਂਸ ਸੀ, ਉਹ ਅ, ਇੰਨਾ ਸਵਿਫਟ ਸੀ ਕਿ ਜਾ ਕੇ ਉੱਥੇ ਸਿਚੁਏਸ਼ਨ ਨੂੰ ਹੈਂਡਲ ਅਸੀਂ ਕੀਤਾ ਔਰ ਰਾਤੋਂ ਰਾਤ ਅ, ਅਸੀਂ ਬੰਦੇ ਵੀ ਫੜੇ ਔਰ ਗਾਂਹ ਤੋਂ ਗਾਂਹ ਉਹ ਲੀਡਸ ਵੀ ਅਸੀਂ ਡਿਵੈਲਪ ਕੀਤੀ। So we are working really hard ਕਿ ਅਸੀਂ ਫਰੀਦਕੋਟ ਨੂੰ ਇੱਕ ਕ੍ਰਾਈਮ ਫ੍ਰੀ ਮਾਹੌਲ ਅਸੀਂ ਦੇ ਪਾਈਏ।